ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਥਰਾਜ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਮੇਰੇ ਗਵਾਂਢ ਪਿੰਡ ਦੀ ਵੀਡੀਓ ਹੈ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ, ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਪ੍ਰੀਤ ਸਿੰਘ ਆ ਜੀ, ਪਿੰਡ ਥਰਾਜ ਆ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9530744735 ਜੀ।
ਠੀਕ ਹੈ ਵੀਰੇ, ਘਰ ਦੀ ਮੱਝ ਹੀ ਹੈ ਜੀ?
ਹਾਂਜੀ, ਘਰ ਦੀ ਮੱਝ ਹੀ ਹੈ ਜੀ।
ਸੂਆ ਕਿੰਨਵਾਂ ਜੀ?
ਸੂਆ ਦੂਜਾ ਜੀ ਇਹਦਾ।
ਦੂਜਾ ਸੂਆ, ਸਮਾਂ ਕਿੰਨਾ ਲਊਗੀ ਜੀ?
ਸਮਾਂ 3-4 ਦਿਨ ਲੈ ਜੂਗੀ ਜੀ ਅਜੇ।
ਹਜੇ ਡੇਟ ਮੁਤਾਬਕ?
ਹਾਂਜੀ, ਡੇਟ ਮੁਤਾਬਕ।
ਬਾਕੀ ਚਲੋ ਵੱਧ ਘੱਟ ਹੋ ਸਕਦਾ ਜੀ।
ਹਾਂਜੀ, ਉਹ ਤਾਂ।
ਥਣਾ ਦੀ ਭਾਰ ਪਿੱਛੇ ਦੀ ਗਾਰੰਟੀ ਹੈ?
ਹਾਂਜੀ, ਪੂਰੀ ਫੁੱਲ ਗਾਰੰਟੀ ਹੋਊਗੀ ਜੀ ਆਪਣੀ।
ਠੀਕ ਹੈ, ਸੀਮਨ ਕਿਹੜਾ ਲੱਗਿਆ ਜੀ ਇਹਦੇ?
ਸੀਮਨ ਇਹਦੇ ਕੋਹੇਨੂਰ ਦਾ ਲੱਗਿਆ ਵਾ ਜੀ।
ਰਿਕਾਰਡ ਮਿਲੂਗਾ ਜੀ ਪ੍ਰੋਪਰ?
ਹਾਂਜੀ, ਰਿਕਾਰਡ ਮਿਲ ਜੂਗਾ ਪ੍ਰੋਪਰ।
ਠੀਕ ਹੈ ਜੀ, ਪਿਛਲੇ ਸੂਏ ਕਿੰਨਾ ਦੁੱਧ ਚੋਇਆ ਜੀ?
ਪਿਛਲੇ ਸੂਏ 12 ਕਿਲੋ ਦੁੱਧ ਚੋਇਆ ਜੀ ਆਪਾਂ ਇਹਦਾ ਨੈਟ।
ਚੋਇਆ ਵਾ। ਜਾਊ ਪਲੱਸ ਵੀਰੇ?
ਹਾਂਜੀ ਹਾਂਜੀ। ਜਾਊਗੀ ਜਾਊਗੀ ਜਾਊਗੀ।
ਠੀਕ ਹੈ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੇ ਦੱਸਣ ਮੁਤਾਬਕ ਦੂਜਾ ਸੂੰਦੀ ਆ ਜੀ, ਡੇਟ ਮੁਤਾਬਕ ਹਜੇ 3 ਤੋਂ 4 ਦਿਨ ਲੈ ਜੂਗੀ। ਵਜਨ ਵਜੂਦ ਵੀ ਕਰਮ ਵਾਲੀ ਦਾ ਚੰਗਾ ਤੇ ਤਿਆਰੀ ਵੀ ਚੰਗੀ ਹੈ ਜੀ। ਬਾਕੀ ਥਣ ਨੇੜੇ ਤੋਂ ਚੈੱਕ ਕਰਾ ਦਿੰਨੇ, ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਗੋਲ ਪਿੱਠ ਪੂੜਾ। ਬਾਕੀ ਚੰਗੇ ਸੀਮਨ ਕੋਹੇਨੂਰ ਤੋਂ ਗੱਬਣ ਆ ਜੀ, ਜਿਹਦਾ ਰਿਕਾਰਡ ਤੁਸੀਂ ਬਾਈ ਕੋਲੋਂ ਲੈ ਸਕਦੇ ਆ ਜੀ। ਥਣਾਂ ਦੀ ਭਾਰ ਪਿੱਛੇ ਦੀ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਹੋਊਗੀ। ਪਿਛਲੇ ਸੂਏ ਦਾ 12 ਕਿਲੋ ਦਾ ਰਿਕਾਰਡ ਆ। ਐਤਕੀ ਯਾਰ ਜਿੰਨੀ ਕੋਈ ਵੀ ਸੇਵਾ ਕਰ ਲੂਗਾ ਓਨਾ ਦੁੱਧ ਚੋ ਸਕਦਾ। ਚੰਗੀਆਂ ਮੱਝ, ਮੱਝ ਵੀਰੇ ਬਰੀਕੀਆਂ ਬਹੁਤ ਨੇ ਜੀ। ਬਾਕੀ ਪਹਿਲੇ ਸੂਏ ਦਾ ਰਿਕਾਰਡ ਚੰਗਾ ਜੀ ਤੇ ਦੂਜੇ ਸੂਏ ਦਾ ਐਤਕੀ ਯਾਰ ਪਲੱਸ ਜਾਊਗੀ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਠੰਡੀ ਸੀਲ ਸੀਗੀ ਵੀਰੇ ਪੂਰੀ ਜੀ?
ਬਹੁਤ ਠੰਡੀ ਸੀਲ ਆ ਬਾਈ ਜੀ, ਕੋਈ ਇਹਦਾ ਲਾਂਭਾ ਹੀ ਨਹੀਂ ਭੋਰਾ ਵੀ।
ਠੀਕ ਹੈ ਵੀਰੇ, ਤੇ ਜਿਹੜੀ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਵੀਰੇ ਉਹੀ ਦੱਸਿਓ ਜੀ।
ਜਾਇਜ਼ ਡਿਮਾਂਡ ਭਾਈ ਇਹਦੀ 1,20,000 ਰੁਪਈਆ।
ਹੋ ਜੂ ਥੋੜਾ ਘਣਾ ਮਾਨਤਾਨ?
ਹਾਂਜੀ, ਮਾਣ ਤਾਣ ਨਹੀਂ ਰਹਿ ਗਿਆ ਇਹਦੇ ਚ, ਮਾਣ ਤਾਨ ਜ਼ਰੂਰ ਕਰਾਂਗੇ।
ਮਾਣ ਤਾਨ ਨਹੀਂ ਰਹਿ ਗਿਆ, ਬਾਹਲਾ ਨਹੀਂ ਗਿਆ ਉਹਲਾ ਨਹੀਂਗਾ।
ਹਾਂਜੀ, ਉਹਲਾ ਨਹੀਂ ਰਹਿ ਗਿਆ ਜੀ ਇਹਦੇ ਚ।
ਠੀਕ ਹੈ ਜੀ, 1,20,000 ਦੀ ਬਾਈ ਕਹਿੰਦਾ ਮੱਝ ਦੇ ਦਾਂਗੇ, ਜਾਇਜ਼ ਡਿਮਾਂਡ ਆ ਜੀ।
ਹਾਂਜੀ।
ਵੱਡੀ ਆ ਮੱਝ, ਵਜਨ ਵਾਲੀ ਆ ਫੁੱਲ। ਹੋਊਗਾ ਕੱਲਾ ਮਾਣ ਤਾਨ ਨੀ, ਕੋਈ ਬਾਹਲਾ ਇਹ ਚ ਸੌਦੇਬਾਜ਼ੀ ਚ ਨਾ ਪਵੇ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ, ਅੱਗੇ ਨੂੰ ਵੀ ਧੱਕ ਚੰਗੀ ਆ ਤੇ ਬੈਕ ਸਾਈਡ ਨੂੰ ਵੀ ਹਵਾਨਾ ਸੋਹਣਾ ਕੱਢਦੀ ਆਉਂਦੀ ਹੈ, ਬੈਕ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ। ਬਾਕੀ ਜਿਹੜੀਆਂ ਵਾਲ ਢਿੱਲਾਂ ਪਈਆਂ ਨੇ ਸਾਰੀਆਂ ਕਰਮ ਵਾਲੇ ਨੇ ਕੱਢ ਕੇ ਸੂਣਾ ਜੀ। ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।